ਅੱਛਾ, ਮੁੱਖ ਮੰਤਰੀ ਵੱਲੋਂ ਤੇ ਐਜੂਕੇਸ਼ਨ ਮਿਨਿਸਟਰ ਵੱਲੋਂ ਇਤਲਾਹ ਹੋਣ ਦੇ ਬਾਵਜੂਦ ਵੀ ਕੋਈ ਇੰਟਰਫੇਰੈਂਸ ਨਹੀਂ ਕੀਤੀ ਗਈ?
ਜੀ ਬਿਲਕੁਲ, ਮਤਲਬ ਅਸੀਂ ਧਰਨਾ ਤਾਂ ਚੱਕਿਆ ਸੀ ਕਿਉਂਕਿ ਇਹਨਾਂ ਨੇ ਨੋਟਿਸ ਭੇਜਤਾ ਆਪਦੇ ਵੱਲੋਂ, ਪਰ ਤਰਾਸਦੀ ਦੀ ਗੱਲ ਕੀ ਹੈ ਵੀ ਪਹਿਲੀ ਵਾਰ ਉੱਥੇ ਜਿਹੜਾ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਉਹ ਇਹ ਗੱਲ ਕਹਿੰਦੇ ਨੇ ਕਿ ਮੈਨੂੰ ਜਿਹੜੀ ਮੇਲ ਹੈ ਜਾਂ ਫੈਕਸ ਹੈ ਉਹ ਰਿਸੀਵ ਹੀ ਨਹੀਂ ਹੋਇਆ। ਉਹ ਦੁਬਾਰਾ ਬਾਰ-ਬਾਰ ਬਾਰ-ਬਾਰ ਭੇਜਣ ਤੋਂ ਬਾਵਜੂਦ ਵੀ ਉਹਨਾਂ ਦਾ ਜਿਹੜਾ ਕੋਈ ਵੀ ਹੈ ਅਪਡੇਟ ਉਸ ਮਸਲੇ 'ਤੇ ਨਹੀਂ ਆਈ ਉਹਨਾਂ ਦੀ।
ਹੁਣ ਤਾਂ ਫਿਰ ਉਹ ਜੋ ਹੋਣਾ ਸੀ ਹੋ ਗਿਆ।
ਤੁਹਾਨੂੰ ਸਿਰਫ ਇੱਕ ਬਿਆਨ ਤੱਕ ਸੀਮਿਤ ਕਰਨ ਵਾਸਤੇ ਨਹੀਂ ਆਪਦਾ ਸੀਐਮ ਬਣਾਇਆ। ਕਿਹੜੇ ਦਾ ਖਾਕੀ ਕੱਛਾ ਜ਼ਿਆਦਾ ਵੱਡਾ ਏ, ਉਹ ਬੰਦਾ ਇਲੈਕਟ ਹੋਇਆ ਕਰੂਗਾ ਇੱਥੇ। ਸੋਸ਼ਲ ਮੀਡੀਆ 'ਤੇ ਟਵੀਟ ਕਰ ਦੇਣਾ, ਚਿੱਠੀ ਲਿਖ ਦੇਣੀ, ਇਹ ਕੋਈ ਹੱਲ ਨਹੀਂ ਹੈ। ਤੇ ਸੇਮ ਗੱਲ ਇਹ ਹੈ ਵੀ ਜਦੋਂ ਤੱਕ ਪੰਜਾਬ ਆਪਦੀ ਜਿਹੜੀ ਪੋਲੀਟਿਕਸ ਆ ਦੁਬਾਰਾ ਨਹੀਂ ਸਿਰਜਦਾ, ਗਰਾਊਂਡ ਤੋਂ ਆ ਕੇ ਸੰਘਰਸ਼ ਨਹੀਂ ਕਰਦਾ, ਉਦੋਂ ਤੱਕ ਕੁਛ ਨਹੀਂ ਬਣਨਾ। ਸੋ ਸਾਰੀਆਂ ਗੱਲਾਂ ਦਾ ਹੱਲ ਸਟਰਗਲ ਦੇ ਵਿੱਚ ਪਿਆ। ਗਰਾਊਂਡ ਲੈਵਲ 'ਤੇ ਆ ਕੇ ਜਿਹੜੇ ਬੰਦੇ ਸਟਰਗਲ ਕਰਨਗੇ, ਉਹ ਬੰਦੇ ਆ ਕੇ ਅੱਗੇ ਜਿੱਤਣਗੇ।
Panjab university ਦਾ ਗੇਟ ਨੰਬਰ 2 ਇਸ ਵਕਤ ਬੰਦ ਕਰ ਦਿੱਤਾ ਗਿਆ। ਦਰਸ਼ਪ੍ਰੀਤ ਮੇਰੇ ਸਾਹਮਣੇ ਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਵਕਤ ਕੀ ਸਿਚੁਏਸ਼ਨ ਹੈ ਜੀ?
ਬੇਸਿਕਲੀ ਜੇ ਆਪਾਂ ਗੱਲ ਕਰੀਏ ਵੀ ਜਿਵੇਂ ਦੇਸ਼ ਦੇ ਵਿੱਚ ਪਾਰਲੀਮੈਂਟ, ਸਟੇਟ ਦੇ ਵਿੱਚ ਅਸੈਂਬਲੀ ਹੁੰਦੀ ਹੈ, ਉਵੇਂ ਪੰਜਾਬ ਯੂਨੀਵਰਸਿਟੀ ਤੇ ਇਹਦੇ ਕਾਲਜਾਂ ਨੂੰ ਰਨ ਕਰਨ ਵਾਸਤੇ ਇੱਕ ਗਵਰਨਿੰਗ ਬਾਡੀ ਹੈ ਜਿਹਦਾ ਨਾਮ ਸੀ ਸੈਨੇਟ। ਉਹ 91 ਮੈਂਬਰੀ ਬਾਡੀ ਸੀ। ਉਹਦੇ ਵਿੱਚੋਂ 45 ਮੈਂਬਰ ਆ ਜਿਹੜੇ ਉਹ ਇਲੈਕਟ ਹੋ ਕੇ ਆਉਂਦੇ ਨੇ। ਉਹ 'ਚੋਂ 15 ਜਿਹੜੇ ਮੈਂਬਰ ਹੁੰਦੇ ਸੀ ਉਹ ਗ੍ਰੈਜੂਏਟ ਕਨਸਟੀਟੂਐਂਸੀ ਤੋਂ ਜਿਹੜੇ ਇਲੈਕਟ ਹੋ ਕੇ ਆਉਂਦੇ ਸੀ, ਵੀ ਜਿਹੜੇ ਬੱਚੇ ਇੱਥੋਂ ਪੜ੍ਹੇ ਨੇ ਉਹ ਉਹਦੇ ਡੀਫੈਕਟੋ ਜਿਹੜੇ ਮੈਂਬਰ ਬਣਦੇ ਨੇ, ਵੋਟਰ ਬਣਦੇ ਨੇ ਤੇ ਉਹ ਇਲੈਕਟ ਜਿਹੜੇ ਇਲੈਕਸ਼ਨਾਂ ਨੇ ਉਹ ਕੰਟੈਸਟ ਕਰ ਸਕਦੇ ਨੇ।
ਅੱਛਾ।
ਪਰ ਵੀ ਪਿਛਲੇ 1 ਸਾਲ ਤੋਂ ਉਹਦਾ ਮਤਲਬ ਫਰਵਰੀ 2024 ਚ ਨੋਟਿਸ ਆਉਣਾ ਚਾਹੀਦਾ ਸੀ, ਹਰ 4 ਸਾਲ ਬਾਅਦ ਉਹ ਇਲੈਕਸ਼ਨਾਂ ਹੁੰਦੀਆਂ ਨੇ, ਪਰ ਉਹ ਨੋਟਿਸ ਪਿਛਲੇ ਸਾਲ ਨਹੀਂ ਆਇਆ। ਸੋ ਪਿਛਲੇ ਸਾਲ ਵੀ Sath ਵੱਲੋਂ 18 ਅਕਤੂਬਰ 2024 ਨੂੰ ਪੱਕਾ ਮੋਰਚਾ ਜਿਹੜਾ ਵੀਸੀ ਦਫ਼ਤਰ ਦੇ ਬਾਹਰ ਲਾਇਆ ਗਿਆ ਤੇ ਬਿਲਕੁਲ, 100 ਦਿਨ ਦਾ ਮੋਰਚਾ, ਦਿਨ ਰਾਤ ਦਾ ਮੋਰਚਾ ਜਿਹੜਾ ਉੱਥੇ ਅਸੀਂ ਲਾਇਆ।
ਤੁਸੀਂ 100 ਦਿਨ ਦਾ ਮੋਰਚਾ ਲਾਇਆ ਸੀ?
ਤੇ ਦੂਜੀ ਗੱਲ ਉੱਥੇ
ਤੇ ਉਸ ਮੋਰਚੇ ਦਾ ਕੋਈ ਫੈਸਲਾ ਆਇਆ ਸੀ?
ਉਸ ਮੋਰਚੇ ਦੇ ਵਿੱਚ ਇੱਕ ਜਿਹੜਾ ਕਨਕਲੂਜਨ ਤੇ ਗੱਲ ਇਹ ਨਿਕਲੀ ਸੀ ਵੀ ਜਿਹੜੀ ਪੰਜਾਬ ਸਰਕਾਰ ਹੈ ਵੀ ਉਹ ਇੱਕ ਸਟੇਕ ਹੋਲਡਰ, ਦੂਜੇ ਵਿਦਿਆਰਥੀ ਜਿਹੜੇ ਉਹ ਸਟੇਕ ਹੋਲਡਰ, ਤੀਜਾ ਜਿਹੜੀ ਯੂਨੀਵਰਸਿਟੀ ਦੀ ਅਥਾਰਟੀ ਆ ਉਹ ਸਟੇਕ ਹੋਲਡਰ ਸੈਂਟਰ ਨਾਲ ਗੱਲ ਕਰਨਗੇ।
ਅੱਛਾ ਜੀ।
ਤੇ ਉਹਦੇ ਵਿੱਚੋਂ ਮਤਲਬ ਯੂਨੀਵਰਸਿਟੀ ਵੱਲੋਂ ਵੀ ਜਿਹੜੀ ਪੰਜਾਬ ਸਰਕਾਰ ਹੈ, ਪੰਜਾਬ ਦੇ ਚਾਹੇ ਸੀਐਮ ਹੈ ਚਾਹੇ ਐਜੂਕੇਸ਼ਨ ਮਿਨਿਸਟਰ ਹੈ, ਉਹਨਾਂ ਨੂੰ ਫੈਕਸ ਵੀ ਭੇਜੀ ਗਈ, ਮੇਲ ਵੀ ਭੇਜੀ ਗਈ ਵੀ ਇਸ ਮਾਮਲੇ ਦੇ ਵਿੱਚ ਤੁਹਾਡਾ ਜਿਹੜਾ ਆਪਦੀ ਜਿਹੜੀ ਆ ਕੇ ਤੁਸੀਂ ਇੱਥੇ ਇਹਨੂੰ ਗਾਈਡ ਕਰੋ, ਠੀਕ ਹੈ, ਇਹਦੇ ਵਿੱਚ ਭਾਗੀਦਾਰੀ ਲਓ ਤਾਂ ਕਿ ਜਿਹੜੀ ਯੂਨੀਵਰਸਿਟੀ ਦੀ ਸੈਨੇਟ ਹੈ ਤੇ ਸਿੰਡੀਕੇਟ ਆ ਬਚ ਸਕੇ। ਪਰ ਉਹਨਾਂ ਵੱਲੋਂ ਪਿਛਲੇ ਸਾਲ ਸਰਕਾਰ ਵੱਲੋਂ ਕਿਸੇ ਵੀ ਤਰੀਕੇ ਦੀ ਜਿਹੜੀ ਇਨਵੋਲਵਮੈਂਟ ਹੈ ਇਸ ਮਸਲੇ ਦੇ ਵਿੱਚ ਇੰਟਰਵੀਨ ਨਹੀਂ ਕਰੇ ਉਹ।
ਅੱਛਾ, ਮੁੱਖ ਮੰਤਰੀ ਵੱਲੋਂ ਤੇ ਐਜੂਕੇਸ਼ਨ ਮਿਨਿਸਟਰ ਵੱਲੋਂ ਇਤਲਾਹ ਹੋਣ ਦੇ ਬਾਵਜੂਦ ਵੀ ਕੋਈ ਇੰਟਰਫੇਰੈਂਸ ਨਹੀਂ ਕੀਤੀ ਗਈ?
ਜੀ ਬਿਲਕੁਲ, ਮਤਲਬ ਅਸੀਂ ਧਰਨਾ ਤਾਂ ਚੱਕਿਆ ਸੀ ਕਿਉਂਕਿ ਇਹਨਾਂ ਨੇ ਨੋਟਿਸ ਭੇਜਤਾ ਆਪਦੇ ਵੱਲੋਂ, ਪਰ ਤਰਾਸਦੀ ਦੀ ਗੱਲ ਕੀ ਹੈ ਵੀ ਪਹਿਲੀ ਵਾਰ ਉੱਥੇ ਜਿਹੜਾ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਉਹ ਇਹ ਗੱਲ ਕਹਿੰਦੇ ਨੇ ਕਿ ਮੈਨੂੰ ਜਿਹੜੀ ਮੇਲ ਹੈ ਜਾਂ ਫੈਕਸ ਹੈ ਉਹ ਰਿਸੀਵ ਹੀ ਨਹੀਂ ਹੋਇਆ। ਉਹ ਦੁਬਾਰਾ ਬਾਰ-ਬਾਰ ਬਾਰ-ਬਾਰ ਭੇਜਣ ਤੋਂ ਬਾਵਜੂਦ ਵੀ ਉਹਨਾਂ ਦਾ ਜਿਹੜਾ ਕੋਈ ਵੀ ਹੈ ਅਪਡੇਟ ਉਸ ਮਸਲੇ 'ਤੇ ਨਹੀਂ ਆਈ ਉਹਨਾਂ ਦੀ।
ਤੇ ਹੁਣ ਤਾਂ ਮੁੱਖ ਮੰਤਰੀ ਸਾਹਿਬ ਨੇ ਇੱਕ ਆਪਣਾ ਬਿਆਨ ਵੀ ਜਾਰੀ ਕੀਤਾ ਮੀਡੀਆ ਦੇ ਵਿੱਚ, ਤੇ ਫਿਰ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕੋਈ ਇੰਟਰਵੈਂਸ਼ਨ ਹੀ ਨਹੀਂ ਕੀਤੀ, ਜਦੋਂ ਸਾਰਾ ਕੁਝ ਇਤਲਾਹ ਬਾਰ-ਬਾਰ ਕਰਨ ਦੇ ਬਾਵਜੂਦ ਵੀ।
ਉਹੀ ਤੇ
ਤੇ ਹੁਣ ਤਾਂ ਫਿਰ ਉਹ ਜੋ ਹੋਣਾ ਸੀ ਹੋ ਗਿਆ।
ਜੋ ਹੋਣਾ ਸੀ ਹੋ ਗਿਆ। ਵੀ ਜਿਵੇਂ ਹਿੰਦੀ ਦੀ ਉਹ ਹੁੰਦੀ ਆ, ਆਪਦਾ ਮੁਹਾਵਰਾ ਹੁੰਦਾ ਵੀ ਆਪ ਕਿਆ ਪਛਤਾਏ ਜਬ ਚਿੜੀਆ ਚੁੱਗੀ ਖੇਤ, ਵੀ ਹੁਣ ਕੀ ਤੁਸੀਂ ਪਛਤਾਣਾ ਵੀ ਜਦੋਂ ਸਾਰਾ ਕੁਝ ਉੱਜੜ ਗਿਆ। ਵੀ ਤੁਹਾਡੇ ਕੋਲ 1 ਸਾਲ ਦਾ ਮੌਕਾ ਸੀ, ਜਦੋਂ ਮਸਲਾ ਭਖਿਆ ਸੀ, ਜਦੋਂ ਹਜੇ ਜਿਹੜਾ ਬੋਰਡ ਆਫ ਗਵਰਨੈਂਸ ਹੈ ਉਹ ਨਹੀਂ ਸੀ ਲੱਗਿਆ, ਸੈਨੇਟ ਭੰਗ ਨਹੀਂ ਸੀ ਹੋਈ, ਸੈਂਟਰ ਦਾ ਕੋਈ ਆਰਡਰ ਨਹੀਂ ਸੀ ਆਇਆ, ਵੀ ਤੁਸੀਂ ਉਦੋਂ ਗੱਲ ਕਰ ਸਕਦੇ ਸੀ, ਬਟ ਉਦੋਂ ਤੁਸੀਂ ਗੱਲ ਨਹੀਂ ਕੀਤੀ। ਅਤੇ ਹੁਣ ਜਦੋਂ ਸਾਰਾ ਨੋਟਿਸ ਆ ਗਿਆ, ਮੋਡੀਫਿਕੇਸ਼ਨ ਹੋ ਚੁੱਕੀ ਹੈ, ਗੈਜ਼ਟ ਆ ਚੁੱਕਿਆ ਹੈ, ਵੀ ਹੁਣ ਬੋਲਣ ਦਾ ਕੀ ਮਤਲਬ ਹੈ? ਅਤੇ ਦੂਜੀ ਗੱਲ ਇਹ ਹੈ ਵੀ ਲੋਕਾਂ ਨੇ ਤੁਹਾਨੂੰ, ਜਿਹੜੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਵਿੱਚ ਇਨਵੈਸਟ ਕਰਕੇ ਆਪਦੀਆਂ ਵੋਟਾਂ ਪਾ ਕੇ ਤੁਹਾਨੂੰ ਸਿਰਫ ਇੱਕ ਬਿਆਨ ਤੱਕ ਸੀਮਿਤ ਕਰਨ ਵਾਸਤੇ ਨਹੀਂ ਆਪਦਾ ਸੀਐਮ ਬਣਾਇਆ। ਲੋਕਾਂ ਨੇ ਇਸ ਕਰਕੇ ਬਣਾਇਆ ਤੇ ਕਿ ਤੁਸੀਂ ਗਰਾਊਂਡ 'ਤੇ ਆ ਕੇ ਉਹਨਾਂ ਦੀ ਲੋਕਾਂ ਦੀ ਗੱਲ ਕਰੋ, ਉਹਨਾਂ ਵਿਦਿਆਰਥੀਆਂ ਦੀ ਗੱਲ ਕਰੋ, ਉਸ ਯੂਥ ਦੀ ਗੱਲ ਕਰੋ ਜਿਨ੍ਹਾਂ ਦੇ ਸਿਰ 'ਤੇ ਤੁਸੀਂ ਵੋਟਾਂ ਜਿੱਤੇ ਹੋ, ਜਿਨ੍ਹਾਂ ਦੀ ਜਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਕਰਕੇ ਇਹ ਚੋਣਾਂ ਜਿੱਤੇ ਹੋ। ਸੋ ਉਹਨਾਂ ਦਾ ਅਸੀਂ ਇਹ ਗੱਲ ਕਹਿੰਦੇ ਵੀ ਸਿਰਫ ਬਿਆਨ ਦੇ ਸੋਸ਼ਲ ਮੀਡੀਆ 'ਤੇ ਟਵੀਟ ਕਰ ਦੇਣਾ, ਚਿੱਠੀ ਲਿਖ ਦੇਣੀ, ਇਹ ਕੋਈ ਹੱਲ ਨਹੀਂ ਹੈ। ਗਰਾਊਂਡ 'ਤੇ ਆ ਕੇ ਇਸ ਗੱਲ ਦਾ ਸੰਘਰਸ਼ ਕਰਨਾ ਪੈਣਾ, ਵਿਧਾਨ ਸਭਾ ਦੇ ਵਿੱਚ ਮਤਾ ਪਾਉਣਾ ਪੈਣਾ ਕਿ ਇਹਨੂੰ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਬਣਾਇਆ ਜਾਵੇ।
ਅੱਛਾ, ਹੁਣ ਜਿਹੜੀ ਸਿਚੁਏਸ਼ਨ ਹੋਈ ਹੈ, ਪਹਿਲਾਂ ਦੱਸਿਆ ਜਾਂਦਾ ਕਿ ਸਿੰਡੀਕੇਟ ਦੇ ਵਿੱਚ 91 ਮੈਂਬਰ ਹੁੰਦੇ ਸੀ, ਯਾਨੀ ਕਿ 91 ਮੈਂਬਰ, ਸੈਨੇਟ ਦੇ ਵਿੱਚ 91 ਮੈਂਬਰ ਹੁੰਦੇ ਸੀ। ਤੇ ਜਿਹੜਾ ਸਿੰਡੀਕੇਟ ਦਾ ਕੰਮ ਇੱਕ ਤਰੀਕੇ ਦਾ ਉਹ ਹੁੰਦਾ ਸੀ ਜਿਵੇਂ ਇੱਕ ਮੁੱਖ ਮੰਤਰੀ ਦੀ ਆਪਣੀ ਕੈਬਨਿਟ ਹੁੰਦੀ ਹੈ, ਕੈਬਨਿਟ ਦੇ ਮੰਤਰੀ ਜੋ ਡਿਸੀਜਨ ਲੈਂਦੇ ਆ ਫਿਰ ਉਹੀ ਅੱਗੇ ਲਾਗੂ ਹੁੰਦੇ ਸੀ। ਤੇ ਕੋਈ ਵੀ ਯੂਨੀਵਰਸਿਟੀ ਦੇ ਵਿੱਚ ਕੋਈ ਡਿਸੀਜਨ ਹੁੰਦਾ ਸੀ, ਚਾਹੇ ਉਹ ਫੀਸ ਹਾਈਕ ਨੂੰ ਲੈ ਕੇ ਹੋਵੇ, ਚਾਹੇ ਪ੍ਰਬੰਧਨ ਨੂੰ ਲੈ ਕੇ ਹੋਵੇ, ਉਹਨੂੰ ਸੈਨੇਟ ਵੱਲੋਂ ਪਾਸ ਕਰਵਾਉਣਾ ਪੈਂਦਾ ਸੀ, ਇਹ ਲਾਜ਼ਮੀ ਹੁੰਦਾ ਸੀ। ਤੇ ਹੁਣ ਜਿਹੜੀ ਸਿਚੁਏਸ਼ਨ ਤੁਸੀਂ ਵੇਖ ਰਹੇ ਹੋ, ਜਿਹੜੀ ਗਵਰਨਿੰਗ ਬੋਡੀ ਇੱਕ ਬਣਾਈ ਗਈ ਹੈ, ਤੁਸੀਂ ਪਹਿਲਾਂ ਦੱਸ ਰਹੇ ਹੋ ਕਿ ਪਹਿਲਾਂ ਸੈਨੇਟ ਨੂੰ ਚੁਣ ਕੇ ਉਹਦੇ ਵਿੱਚ ਮੈਂਬਰ ਭੇਜੇ ਜਾਇਆ ਕਰਦੇ ਸੀ, ਤੇ ਹੁਣ ਜਿਹੜੀ ਗਵਰਨਿੰਗ ਬੋਡੀ ਬਣਾਈ ਜਾ ਰਹੀ ਹੈ, ਦੱਸਿਆ ਜਾ ਰਿਹਾ ਕਿ ਸਭ ਕੁਝ ਵਾਈਸ ਪ੍ਰੈਜ਼ੀਡੈਂਟ ਦੇ ਅੰਡਰ ਆ ਜਾਏਗਾ ਕਿਉਂਕਿ ਉਹੀ ਚਾਂਸਲਰ ਨੇ ਇਸ ਯੂਨੀਵਰਸਿਟੀ ਦੇ। ਤੇ ਇਹਦੇ ਵਿੱਚ ਕਿੰਨੇ ਕੁ ਮੈਂਬਰ ਇਲੈਕਟ ਹੋ ਕੇ ਆਣਗੇ ਜਾਂ ਕੀ ਕੁਝ ਹੋਏਗਾ?
ਇਹਦੇ ਵਿੱਚ ਮਤਲਬ ਇੱਕ ਜਿਹੜਾ ਨਵਾਂ ਸਟਰਕਚਰ ਹੈ ਵੀ 31 ਮੈਂਬਰੀ ਹੈ ਜਿਹੜੀ ਇਹਨਾਂ ਨੇ ਉਹ ਬਾਡੀ ਬਣਾਉਣੀ ਹੈ।
91 ਤੋਂ 31 ਕਰਤੀ।
ਜੀ ਬਿਲਕੁਲ, ਉਸ ਦੇ ਵਿੱਚ ਪਹਿਲਾਂ 6 ਐਕਸ ਆਫੀਸ਼ੀਅਲ ਮੈਂਬਰ ਹੁੰਦੇ ਸੀ, ਹੁਣ 7 ਕਰਤੇ। ਉਹਦੇ ਵਿੱਚ ਪਹਿਲਾਂ ਸਾਰੇ ਪੰਜਾਬ ਦੇ ਸਟੇਕ ਹੋਲਡਰ ਜਿਹੜੇ ਹੁੰਦੇ ਸੀ, ਪੰਜਾਬ ਦਾ ਸੀਐਮ, ਪੰਜਾਬ ਦਾ ਐਜੂਕੇਸ਼ਨ ਮਿਨਿਸਟਰ, ਹਾਇਰ ਐਜੂਕੇਸ਼ਨ ਦਾ ਡਾਇਰੈਕਟਰ, ਹਾਈ ਕੋਰਟ ਦਾ ਜਿਹੜਾ ਚੀਫ ਜਸਟਿਸ ਆ, ਉਹ ਇਹਦੇ ਮੈਂਬਰ ਹੁੰਦੇ ਸੀ। ਪਰ ਹੁਣ ਗੱਲ ਕੀ ਹੈ ਵੀ ਹੁਣ ਉਸ ਦੇ ਵਿੱਚ ਚੰਡੀਗੜ੍ਹ ਦਾ ਐਮਪੀ ਵੀ ਪਾ ਦਿੱਤਾ ਗਿਆ, ਚੰਡੀਗੜ੍ਹ ਯੂਟੀ ਦਾ ਜਿਹੜਾ ਹਾਇਰ ਐਜੂਕੇਸ਼ਨ ਦਾ ਜਿਹੜਾ ਡਾਇਰੈਕਟਰ ਹੈ ਉਹ ਵੀ ਪਾ ਦਿੱਤਾ ਗਿਆ ਇਹਦੇ ਵਿੱਚ, ਜਦੋਂ ਕਿ ਉਹਨਾਂ ਦੀ ਕੋਈ ਸੇ ਜਾਂ ਕੋਈ ਸਟੇਕ ਨਹੀਂ ਉਹਨਾਂ ਦਾ, ਪਰ ਉਹਨਾਂ ਨੂੰ ਫੇਰ ਵੀ ਪਾ ਦਿੱਤਾ ਗਿਆ। ਦੋ ਪੰਜਾਬ ਸਰਕਾਰ ਦੇ ਜਿਹੜੇ ਨੋਮੀਨੇਟਡ ਐਮਐਲਏ ਹੁੰਦੇ ਸੀ ਉਹ ਵਿੱਚ ਹੁੰਦੇ ਸੀ ਅਤੇ ਉਹ ਇਹਨਾਂ ਨੇ ਰੱਖੇ ਨੇ, ਬਟ ਉਹ 'ਚ ਇੱਕ ਸ਼ਰਤ ਕੀ ਰੱਖੀ ਹੈ ਵੀ ਜਿਹੜੇ ਨੋਮੀਨੇਟਡ ਐਮਐਲਏ ਹੋਣਗੇ ਪੰਜਾਬ ਸਰਕਾਰ ਦੇ, ਉਹ ਅਲੂਮਨੀ ਹੋਣ ਇਸ ਯੂਨੀਵਰਸਿਟੀ ਦੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਐਮਐਲਏ ਜਾਂ ਕੋਈ ਐਮਐਲਏ ਤੁਹਾਡਾ ਇਸ ਯੂਨੀਵਰਸਿਟੀ ਤੋਂ ਪੜ੍ਹਿਆ ਹੋਵੇ, ਅਤੇ ਜੇ ਕੋਈ ਸਰਕਾਰ ਦੇ ਵਿੱਚ ਕੋਈ ਇਹੋ ਜਿਹਾ ਐਮਐਲਏ ਨਹੀਂ ਹੈ ਜਿਹੜਾ ਇਸ ਯੂਨੀਵਰਸਿਟੀ ਦਾ ਅਲੂਮਨੀ ਆ, ਤਾਂ ਉਹਦੀ ਪਾਵਰ ਸਾਰੀ ਵਾਈਸ ਚਾਂਸਲਰ ਦੇ ਹੱਥ 'ਚ ਹੈ, ਉਹ ਡਿਸਾਈਡ ਕਰੂਗੀ ਕਿ ਅੱਗੇ ਕੀ ਕਰਨਾ।
ਅੱਛਾ,
ਮਤਲਬ ਜਿੰਨਾ ਤਾਮਝਾਮ ਬਣਾਇਆ ਗਿਆ ਹੈ ਅਗਰ ਕਿਸੇ ਦਾ ਕੋਈ ਡਿਸਕੁਆਲੀਫਾਈ ਹੋ ਜਾਂਦਾ ਹੈ, ਕੋਈ ਆਪਦੇ ਟੈਨਿਓਰ ਤੋਂ ਪਹਿਲਾਂ ਜਿਹੜਾ ਆਫਿਸ ਆਪਦਾ ਛੱਡ ਦਿੰਦਾ ਹੈ, ਜਾਂ ਕਿਸੇ ਦਾ ਕੋਈ ਵੀ XYZ ਕਿੱਸਾ ਹੁੰਦਾ ਵੀ ਉਹ ਆਪਦੀ ਸੀਟ ਤੋਂ ਬਾਹਰ ਹੋ ਜਾਂਦਾ, ਉਹਦੀ ਸਾਰੀ ਦੀ ਸਾਰੀ ਪਾਵਰ ਹੈ ਜਿਹੜੀ ਉਹ ਵਾਈਸ ਚਾਂਸਲਰ ਕੋਲ ਸੀ ਯੂਨੀਵਰਸਿਟੀ ਦੀ, ਵੀ ਉਹ ਡਿਸਾਈਡ ਕਰਨਗੇ। ਉਹ ਇਸ ਜਿਹੜੀ ਨਵੀਂ ਸੈਨੇਟ ਹੈ ਇਹਦੇ ਚੇਅਰਪਰਸਨ ਨੇ ਮੈਡਮ ਉਹ।
ਅੱਛਾ ਜੀ, ਤੇ ਇਹਦੇ ਵਿੱਚ ਕੁਝ ਇਲੈਕਟਿਡ ਮੈਂਬਰ ਵੀ ਜਾਣਗੇ ਜਿਹਨੂੰ ਵੋਟਾਂ ਪਾ ਕੇ ਸਟੂਡੈਂਟ ਇਲੈਕਟ ਕਰਨਗੇ, ਹੋਣਗੇ, ਹੋਏਗਾ ਇਦਾਂ?
ਹਾਂਜੀ, ਉਹ ਹੈਗਾ ਏ, ਪਰ ਸਟੂਡੈਂਟਾਂ ਦੀ ਇਹਦੇ ਵਿੱਚ ਕੋਈ ਸਟੇਕ ਨਹੀਂ ਹੈਗੀ ਵੀ ਜਿਹੜੇ 15 ਮੈਂਬਰ ਸੀਗੇ ਵੀ ਉਹ ਸਟੂਡੈਂਟਾਂ ਦੇ ਨੁਮਾਇੰਦੇ ਸੀ ਜਿਹੜੇ ਜਾਂਦੇ ਸੀ, ਬਟ ਉਹ ਜਿਹੜਾ ਆਪਣਾ ਗ੍ਰੈਜੂਏਟ ਕਨਸਟੀਟੂਐਂਸੀ ਉਹ ਪੂਰੀ ਤਰੀਕੇ ਨਾਲ ਖਤਮ ਕਰ ਦਿੱਤੀ ਗਈ ਆ।
ਅੱਛਾ,
ਗ੍ਰੈਜੂਏਟ ਕਨਸਟੀਟੂਐਂਸੀ ਪੂਰੀ ਤਰੀਕੇ ਨਾਲ ਖਤਮ ਹੈ। ਜਿਹੜੀ ਪ੍ਰੋਫੈਸਰ ਲੌਬੀ 'ਚ ਜਿਹੜੇ ਇਹਨਾਂ ਦੇ ਬੰਦੇ ਹੋਣਗੇ ਉਹ ਨੋਮੀਨੇਟ ਹੋ ਕੇ ਇਲੈਕਟ ਹੋਣਗੇ ਅੱਗੇ, ਅਤੇ ਜਾਂ ਫਿਰ ਜਿਹੜੇ ਪ੍ਰਿੰਸੀਪਲ ਨੇ ਉਹ ਆਇਆ ਕਰਨਗੇ। ਪਰ ਵਿਦਿਆਰਥੀ
ਤੇ ਪ੍ਰੋਫੈਸਰਾਂ ਦੇ ਉੱਤੇ ਤਾਂ ਤੁਸੀਂ ਸਾਰੇ, ਮੈਂ ਕਿੰਨੀ ਵਾਰ ਇੰਟਰਵਿਊ ਕੀਤਾ, ਉਹ ਇਹ ਦੋਸ਼ ਲਗਾਉਂਦੇ ਰਹਿੰਦੇ ਆ ਕਿ ਪ੍ਰੋਫੈਸਰ ਤਾਂ ਪਹਿਲਾਂ ਹੀ ਇਹੀ ਲਗਾਏ ਜਾਂਦੇ ਆ ਜਿਹੜੇ ਇਹਨਾਂ ਦੇ ਬੰਦੇ ਹੁੰਦੇ ਆ।
ਜੀ ਬਿਲਕੁਲ, ਮਤਲਬ ਇਹਦੇ ਵਿੱਚ ਵੀ ਇੱਕ ਤਾਂ ਪਹਿਲਾਂ ਗੱਲ ਇਹ ਹੈ ਵੀ ਜਿਹੜਾ ਬੰਦਾ ਇਹਨਾਂ ਦੀ ਸਿਫਾਰਸ਼ ਤੋਂ ਆਊਗਾ ਉਹ ਬੰਦਾ ਲੱਗੂਗਾ ਪ੍ਰੋਫੈਸਰ, ਉਹੀ ਬੰਦਾ ਫਿਰ ਇਲੈਕਟ ਹੋ ਕੇ ਅੱਗੇ ਜਾਊਗਾ। ਅਤੇ ਦੂਜਾ ਇੱਕ ਕਿਆ ਹੁੰਦਾ ਵੀ ਜਿਹੜੇ ਪੁਰਾਣੇ ਪ੍ਰੋਫੈਸਰ ਨੇ ਵੀ ਉਹਨਾਂ ਦੀ ਇੱਕ ਲੌਬੀ ਚੱਲਦੀ ਆ, ਵੀ ਇੱਕ BJP lobby, ਇੱਕ ਕਾਂਗਰਸ ਲੌਬੀ, ਅਤੇ ਉਹਦੇ ਵਿੱਚੋਂ ਵੀ ਗੱਲ ਇਹ ਹੈ ਵੀ ਬੰਦੇ ਉਹੀ ਅੱਗੇ ਵਧ ਰਹੇ ਨੇ ਵੀ ਜਿਹੜੇ BJP lobby ਦੇ ਨੇ, ਮਤਲਬ ਇਹਨਾਂ ਦੇ ਬੰਦੇ ਹੀ ਇੱਥੇ ਆਉਣਗੇ। ਉਹਨਾਂ ਦਾ ਇੱਕ ਜਿਹੜਾ ਫੋਕਾ ਜਾਂ ਇਲੈਕਸ਼ਨ ਹੋਇਆ ਕਰੂਗੀ, ਇਹਨਾਂ ਦੇ ਬੰਦਿਆਂ ਵਿੱਚੋਂ ਇਲੈਕਸ਼ਨ ਹੋਇਆ ਕਰੂਗੀ, ਕਿਹੜੇ ਦਾ ਖਾਕੀ ਕੱਛਾ ਜ਼ਿਆਦਾ ਵੱਡਾ ਏ ਉਹ ਬੰਦਾ ਇਲੈਕਟ ਹੋਇਆ ਕਰੂਗਾ ਇੱਥੇ, ਬੇਸਿਕਲੀ ਜੇ ਆਪਾਂ ਗੱਲ ਕਰੀਏ।
ਹੁਣ ਜਿਹੜਾ ਇਹ ਅਸੀਂ ਵੇਖਦੇ ਹਾਂ ਕਿ ਭਾਰਤ ਪੂਰੀ ਦੁਨੀਆ ਦੇ ਵਿੱਚ ਮਾਣ ਕਰਦਾ ਹੈ ਕਿ ਭਾਰਤ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਸਭ ਤੋਂ ਵੱਡਾ ਲੋਕਤੰਤਰ ਹੈ, ਤੇ ਦੂਜੇ ਪਾਸੇ ਅਸੀਂ ਵੇਖ ਰਹੇ ਹਾਂ ਜਿੱਥੋਂ ਜਿਹੜੀ ਬੁਨਿਆਦ ਹੁੰਦੀ ਹੈ, ਸਟੂਡੈਂਟਾਂ ਨੇ ਹੀ ਅੱਗੇ ਬੁਨਿਆਦ ਬਣਨਾ ਹੁੰਦਾ ਹੈ ਲੋਕਤੰਤਰ ਦੀ, ਤੇ ਉੱਥੇ ਯੂਨੀਵਰਸਿਟੀਆਂ ਦੇ ਵਿੱਚ ਇਹ ਲੋਕਤੰਤਰ ਨੂੰ ਤੁਸੀਂ ਵੇਖ ਰਹੇ ਹੋ ਕਿ ਇਹ ਕਰਟੇਲ ਹੋ ਰਿਹਾ ਜਾਂ ਉਹਨਾਂ ਦੇ ਵਿੱਚ ਉਹਨਾਂ ਨੇ ਕੁਝ ਲੋਜਿਕ ਦਿੱਤਾ ਇਹਦੇ ਵਿੱਚ ਕਿ ਕੋਈ ਸੁਧਾਰ ਹੋਏਗਾ ਤਾਂ ਕਰਕੇ ਕੀਤਾ ਜਾ ਰਿਹਾ?
ਨਹੀਂ, ਲੌਜਿਕ ਤਾਂ ਦੇਖੋ ਦੇਣ ਨੂੰ ਜਿੰਨਾ ਮਰਜ਼ੀ ਦੇਈ ਜਾਵੇ ਬੰਦਾ ਕੋਈ, ਪਰ ਮੈਂ ਇਹ ਕਹਿੰਦਾ ਵੀ ਡੈਮੋਕ੍ਰੇਸੀ ਇਸ ਦੇਸ਼ ਦੀ ਉਹ ਪਈ ਆ ਵੀ ਜਦੋਂ ਵਿਦਿਆਰਥੀ ਆ ਵੀ ਪਿਛਲੇ ਹਫ਼ਤੇ 7 ਦਿਨਾਂ ਤੋਂ ਉੱਥੇ ਐਂਟੀ ਐਫੀਡੇਵਿਟ ਦਾ ਮੋਰਚਾ ਲੜ ਰਹੇ ਨੇ, ਉੱਥੇ ਜਨਰਲ ਸੈਕਟਰੀ ਭੁੱਖ ਹੜਤਾਲ 'ਤੇ ਬੈਠਾ ਹੈ, ਅਤੇ ਅੱਜ ਇੱਥੇ ਮੋਰਚਾ ਜਿਹੜਾ ਸਟੂਡੈਂਟ ਫਿਰ ਸੜਕਾਂ 'ਤੇ ਆ ਗਏ। ਪਿਛਲੇ ਸਾਲ 700 ਦਿਨ ਸੜਕਾਂ 'ਤੇ ਰਹੀ ਹੈ, ਉਸ ਤੋਂ ਪਹਿਲਾਂ 40 ਦਿਨ ਸੜਕਾਂ 'ਤੇ ਰਹੀ ਹੈ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ, ਸੈਨੇਟ ਨੂੰ ਲੈ ਕੇ 100 ਦਿਨ ਰਹੀ ਹੈ, ਅਤੇ ਅੱਜ ਫੇਰ ਉਹ ਹਾਲ ਹੋ ਗਿਆ ਕਿ ਅੱਜ ਫੇਰ ਤੋਂ ਸਾਨੂੰ ਸੜਕਾਂ 'ਤੇ ਆ ਕੇ ਸੰਘਰਸ਼ ਕਰਨਾ ਪੈ ਰਿਹਾ। ਅਤੇ ਉਸ ਦੇ ਵਿੱਚ ਜਿਹੜਾ ਇੱਕ ਡੈਮੋਕ੍ਰੈਟਿਕ ਸਟਰਕਚਰ ਆ ਉਹਨੂੰ ਤਾਂ ਖਤਮ ਕਰ ਹੀ ਦਿੱਤਾ ਨਾ ਬਿਲਕੁਲ।
ਅੱਛਾ ਜੀ।
ਵੀ ਇਹ ਗੱਲ ਸਾਰਿਆਂ ਨੂੰ ਰਿਐਲਿਟੀ ਜਾਣ ਲੈਣੀ ਚਾਹੀਦੀ ਹੈ ਵੀ ਜਦੋਂ ਅਕਾਲੀ ਦਲ ਵੀ ਕਿਸੇ ਟਾਈਮ ਸੰਘਰਸ਼ ਕਰਦਾ ਰਿਹਾ ਤਾਂ ਉਹ ਗਰੋਥ ਵੱਲ ਗਿਆ। ਜਦੋਂ ਉਹਨੇ ਸੰਘਰਸ਼ ਗਰਾਊਂਡ ਦਾ ਛੱਡ ਕੇ ਵੀ ਇੱਕ ਖਿੱਤੇ ਦੀ, ਇੱਕ ਪੰਥ ਦੀ, ਇੱਕ ਖਿੱਤੇ ਦੀ, ਫਿਰ ਇੱਕ ਪਰਿਵਾਰ ਦੀ ਰਾਜਨੀਤੀ ਤੱਕ ਆ ਗਿਆ, ਵੀ ਉਹ ਜਿਹੜਾ ਉਹਦਾ ਸਫ਼ਰ ਸੀ ਵੀ ਉਹ ਨਿਘਾਰ ਵੱਲ ਗਿਆ। ਅਤੇ ਸੇਮ ਗੱਲ ਇਹ ਹੈ ਵੀ ਜਦੋਂ ਤੱਕ ਪੰਜਾਬ ਆਪਦੀ ਜਿਹੜੀ ਪੋਲੀਟਿਕਸ ਆ ਦੁਬਾਰਾ ਨਹੀਂ ਸਿਰਜਦਾ, ਗਰਾਊਂਡ ਤੋਂ ਆ ਕੇ ਸੰਘਰਸ਼ ਨਹੀਂ ਕਰਦਾ, ਉਦੋਂ ਤੱਕ ਕੁਛ ਨਹੀਂ ਬਣਨਾ। ਸੋ ਸਾਰੀਆਂ ਗੱਲਾਂ ਦਾ ਹੱਲ ਸਟਰਗਲ ਦੇ ਵਿੱਚ ਪਿਆ। ਗਰਾਊਂਡ ਲੈਵਲ 'ਤੇ ਆ ਕੇ ਜਿਹੜੇ ਬੰਦੇ ਸਟਰਗਲ ਕਰਨਗੇ ਉਹ ਬੰਦੇ ਆ ਕੇ ਅੱਗੇ ਜਿੱਤਣਗੇ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਦਰਸ਼ਪ੍ਰੀਤ ਸਿੰਘ।